ਅੱਜ ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਹੀ ਦੋ ਬੇਹੱਦ ਦਰਦਨਾਕ ਵੱਡੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਪਹਿਲੀ ਘਟਨਾ ਕਿ ਇੱਕ ਭਰਾ ਵੱਲੋਂ ਆਪਣੀਆਂ ਚਾਰ ਭੈਣਾਂ ਤੇ ਮਾਂ ਦਾ ਕਤਲ ਕਰ ਦਿੱਤਾ ਗਿਆ ਤੇ ਦੂਸਰੀ ਘਟਨਾ ਇੱਕ ਸਹੁਰੇ ਵੱਲੋਂ ਆਪਣੇ ਕਬੱਡੀ ਖਿਡਾਰੀ ਜਵਾਈ ਦਾ ਕਤਲ ਕਰ ਦਿੱਤਾ ਗਿਆ। ਦੋਨੇ ਘਟਨਾਵਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਪੰਜਾਬ ਦੇ ਲੌਂਗੋਵਾਲ ਵਿੱਚ ਵਾਪਰੀ, ਜਿੱਥੇ ਜਗਪਾਲ ਸਿੰਘ ਨਾਂ ਦੇ ਕਬੱਡੀ ਖਿਡਾਰੀ, ਜਿਹਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਆ, ਉਸ ਨੂੰ ਆਪਣੇ ਹੀ ਸਹੁਰੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਘਰੇਲੂ ਕਲੇਸ਼ ਚੱਲ ਰਿਹਾ ਸੀ। ਜਿਹੜਾ ਜਗਪਾਲ ਦਾ ਸਹੁਰਾ ਸੀ, ਉਹ ਚਾਹੁੰਦਾ ਸੀ ਕਿ ਮੇਰੀ ਦੂਸਰੀ ਲੜਕੀ ਦਾ ਰਿਸ਼ਤਾ ਵੀ ਇਸੇ ਹੀ ਘਰ ਹੋਵੇ, ਪਰ ਜਿਹੜੇ ਜਗਪਾਲ ਕਾ ਪਰਿਵਾਰ ਸੀ, ਉਹ ਰਿਸ਼ਤਾ ਲੈਣ ਤੋਂ ਇਨਕਾਰ ਕਰ ਰਿਹਾ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਜਗਪਾਲ ਦਾ ਸਹੁਰਾ ਸੀ, ਉਹਦੇ ਖੁਦ ਦੇ ਦੋ ਵਿਆਹ ਹੋਏ ਸੀ। ਜਿਹੜਾ ਪਹਿਲਾ ਵਿਆਹ ਸੀ, ਉਹਦੀ ਉਹਦੀ ਜਿਹੜੀ ਬੱਚੀ ਸੀ ਪਹਿਲੇ ਵਿਆਹ ਤੋਂ, ਉਹਦਾ ਵਿਆਹ ਜਗਪਾਲ ਦੇ ਨਾਲ ਹੋਇਆ ਸੀ ਤੇ ਜਿਹੜਾ ਉਸ ਦੇ ਜਗਪਾਲ ਦੇ ਸਹੁਰੇ ਦਾ ਦੂਸਰਾ ਵਿਆਹ ਹੋਇਆ ਸੀ, ਉਹਦੀ ਦੂਸਰੀ ਲੜਕੀ ਸੀ, ਉਹਦਾ ਵਿਆਹ ਵੀ ਜਗਪਾਲ ਦਾ ਸਹੁਰਾ ਜਗਪਾਲ ਕੇ ਪਰਿਵਾਰ ਵਿੱਚ ਹੀ ਕਰਨਾ ਚਾਹੁੰਦਾ ਸੀ। ਤਾਂ ਜਗਪਾਲ ਕੇ ਪਰਿਵਾਰ ਨੇ ਉਹ ਜਿਹੜਾ ਰਿਸ਼ਤਾ ਲੈਣ ਤੋਂ ਇਨਕਾਰ ਕਰ ਦਿੱਤਾ, ਜਿਹਦੇ ਤੋਂ ਉਹਨਾਂ ਦੇ ਘਰ ਵਿੱਚ ਕਲੇਸ਼ ਰਹਿਣ ਲੱਗਾ। ਦੱਸਿਆ ਜਾ ਰਿਹਾ ਸੀ ਕਿਸੇ ਕਾਰਨ ਕਰਕੇ ਜਗਪਾਲ ਦੀ ਤੇ ਉਹਦੀ ਪਤਨੀ ਦੀ ਜਿਹੜੀ ਆਪਸ ਵਿੱਚ ਤਨਾ ਤਨੀ ਹੋਈ, ਲੜਾਈ ਹੋਈ। ਤਾਂ ਇਸ ਤੋਂ ਬਾਅਦ ਜਿਹੜੀ ਜਗਪਾਲ ਦੀ ਪਤਨੀ ਸੀ, ਕਬੱਡੀ ਖਿਡਾਰੀ ਦੀ ਪਤਨੀ ਸੀ, ਉਹ ਬਿਮਾਰ ਹੋ ਗਈ, ਜਿਹਨੂੰ ਉਹ ਜਗਪਾਲ ਸੰਗਰੂਰ ਦੇ ਕਿਸੇ ਹਸਪਤਾਲ ਵਿੱਚ ਲੈ ਕੇ ਗਿਆ ਦਵਾਈ ਦਵਾਉਣ ਦੇ ਲਈ। ਤਾਂ ਉੱਥੇ ਜਿਹੜੀ ਉਹ ਲੜਕੀ ਸੀ, ਉਹਨੇ ਆਪਣੇ ਮਾਂ-ਬਾਪ ਨੂੰ ਫੋਨ ਕਰ ਦਿੱਤਾ ਕਿ ਮੇਰੀ ਇਸ ਤਰੀਕੇ ਲੜਾਈ ਹੋਈ ਆ। ਤਾਂ ਅਗਲੇ ਦਿਨ ਮਾਂ-ਬਾਪ ਜਿਹੜਾ ਉਸ ਲੜਕੀ ਨੂੰ ਸਹੁਰੇ ਘਰ ਤੋਂ ਲੈਣ ਆ ਜਾਂਦਾ ਏ। ਉੱਥੇ ਫਿਰ ਉਹਨਾਂ ਦੀ ਕੋਈ ਤੂ ਤੂ ਮੈਂ ਮੈਂ ਹੁੰਦੀ ਆ। ਉਹਨਾਂ ਦਾ ਕਹਿਣਾ ਏ, ਜਗਪਾਲ ਕੇ ਪਰਿਵਾਰ ਦਾ ਦੱਸਣਾ ਹੈ ਕਿ ਅਸੀਂ ਕਿਹਾ ਸੀ ਕਿ ਲੜਕੀ ਨੂੰ ਦੋ ਦਿਨ ਬਾਅਦ ਲੈ ਜਾਇਓ, ਪਰ ਉੱਥੇ ਜਿਹੜਾ ਇਹਨਾਂ ਦੀ ਆਪਸ ਵਿੱਚ ਤੂ ਤੂ ਮੈਂ ਮੈਂ ਹੋ ਗਈ, ਜਿਹਦੇ ਕਰਕੇ ਜਗਪਾਲ ਦੇ ਸਹੁਰੇ ਨੇ ਜਗ ਜਗਪਾਲ ਦੇ ਉੱਪਰ ਗੋਲੀਆਂ ਚਲਾਈਆਂ। ਪਹਿਲੀ ਗੋਲੀ ਬਾਂਹ ਤੇ ਲੱਗੀ ਤੇ ਦੂਜੀ ਗੋਲੀ ਛਾਤੀ ਦੇ ਵਿੱਚ ਲੱਗੀ, ਜਿਹਦੇ ਕਰਕੇ ਜਗਪਾਲ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਇਹ ਜਿਹੜੇ ਸਾਰੇ ਦੋਸ਼ ਨੇ, ਇਹ ਜਗਪਾਲ ਦੀ ਫੈਮਿਲੀ ਵੱਲੋਂ ਜਗਪਾਲ ਦੇ ਸਹੁਰਾ ਪਰਿਵਾਰ ਤੇ ਲਗਾਏ ਗਏ ਨੇ। ਜੇਕਰ ਇਸ ਮਾਮਲੇ ਦੇ ਵਿੱਚ ਥੋੜੀ ਜਿਹੀ ਵੀ ਸੱਚਾਈ ਆ ਤਾਂ ਬੇਹੱਦ ਸ਼ਰਮਨਾਕ ਮਾਮਲਾ ਹੈ ਕਿ ਦੂਜੀ ਧੀ ਦਾ ਘਰ ਵਸਾਉਂਦੇ ਵਸਾਉਂਦੇ ਪਹਿਲੀ ਵੀ ਉਜਾੜ ਦਿੱਤੀ ਤੇ ਇਸ ਟਾਈਮ ਜਿਹੜਾ ਜਗਪਾਲ ਦਾ ਸਹੁਰਾ ਏ ਫਰਾਰ ਦੱਸਿਆ ਜਾ ਰਿਹਾ ਏ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਆ, ਤਾਂ ਇਸ ਮਾਮਲੇ ਵਿੱਚ ਅੱਗੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੂਰਾ ਮਾਮਲਾ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਤੇ ਜਿਹੜਾ ਦੂਸਰਾ ਮਾਮਲਾ ਏ, ਇੱਕ ਅੱਜ ਸਵੇਰ ਸਵੇਰ ਨਵੇਂ ਸਾਲ ਦੋ ਹਜ਼ਾਰ ਪੱਚੀ ਦੇ ਸਾਲ ਵਿੱਚ ਇੱਕ ਭਰਾ ਵੱਲੋਂ ਆਪਣੀਆਂ ਚਾਰ ਭੈਣਾਂ ਤੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਗਿਆ ਏ। ਦੱਸਿਆ ਜਾ ਰਿਹਾ ਕਿ ਇਹ ਪਰਿਵਾਰ ਆਗਰੇ ਦਾ ਰਹਿਣ ਵਾਲਾ ਸੀ ਤੇ ਘੁੰਮਣ ਦੇ ਲਈ ਲਖਨਊ ਆਏ ਹੋਏ ਸੀ ਤੇ ਲਖਨਊ ਦੇ ਹੋਟਲ ਦੇ ਵਿੱਚ ਇਹ ਜਿਹੜਾ ਪਰਿਵਾਰ ਆ ਠਹਿਰਿਆ ਹੋਇਆ ਸੀ। ਉੱਥੇ ਇਹਨਾਂ ਵਿੱਚ ਕੋਈ ਬਹਿਸਬਾਜ਼ੀ ਹੁੰਦੀ, ਕੋਈ ਲੜਾਈ ਝਗੜਾ ਹੁੰਦਾ। ਇਹ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਇਸ ਪਰਿਵਾਰ ਵਿੱਚ ਜਿਹੜਾ ਘਰੇਲੂ ਕਲੇਸ਼ ਚੱਲਦਾ ਸੀ, ਜਿਹਦੇ ਚੱਲਦੇ ਭਰਾ ਨੇ ਆਪਣੀਆਂ ਚਾਰ ਭੈਣਾਂ ਤੇ ਮਾਂ ਨੂੰ ਬਲੇਡ ਮਾਰ-ਮਾਰ ਕੇ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਜਦੋਂ ਉਹ ਲੜਕਾ ਆਪਣੀਆਂ ਭੈਣਾਂ ਤੇ ਤੇ ਮਾਂ ਤੇ ਵਾਰ ਕਰ ਰਿਹਾ ਸੀ ਤਾਂ ਉੱਥੇ ਉਹਨਾਂ ਚੀਕ ਚਿਹਾੜਾ ਪਾਇਆ, ਜਿਹਦੇ ਤੇ ਲੋਕ ਆਸ-ਪਾਸ ਤੋਂ ਭੱਜ ਕੇ ਗਏ। ਜਦੋਂ ਤੱਕ ਉਹਨਾਂ ਨੇ ਉਹ ਹੋਟਲ ਦਾ ਦਰਵਾਜ਼ਾ ਭੰਨਿਆ, ਉਦੋਂ ਤੱਕ ਉਹ ਮੁੰਡੇ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ, ਮੌਤ ਦੇ ਘਾਟ ਉਤਾਰ ਦਿੱਤਾ ਸੀ। ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੀ ਉਮਰ ਮਸਾਂ ਚੌਵੀ ਕੁ ਸਾਲ ਦੀ ਆ, ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਦਾ ਨਾਂ ਅਰਸ਼ਦ ਦੱਸਿਆ ਜਾ ਰਿਹਾ। ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਣ ਆਏ ਤੇ ਪੂਰਾ ਪਰਿਵਾਰ ਉਜਾੜ ਕੇ ਰੱਖ ਦਿੱਤਾ। ਤੇ ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਇਹ ਮੁੰਡਾ ਅਰਸ਼ਦ ਆ, ਇਹਦਾ ਪਿਓ ਮੌਕੇ ਤੋਂ ਫਰਾਰ ਆ। ਉਹ ਉਹਦਾ ਹਲੇ ਕੁਝ ਪਤਾ ਨਹੀਂ ਚੱਲਿਆ ਕਿ ਉਹ ਕਿੱਥੇ ਗਿਆ। ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਫਿਲਹਾਲ ਅਰਸ਼ਦ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ। ਇਸ ਮਾਮਲੇ ਦੀ ਅਸਲ ਕੀ ਸੱਚਾਈ ਆ, ਅਸਲ ਕੀ ਜਾੜਾ, ਅਰਸ਼ਦ ਨੇ ਆਪਣੇ ਪੂਰੇ ਪਰਿਵਾਰ ਨੂੰ, ਆਪਣੀਆਂ ਭੈਣਾਂ ਨੂੰ, ਆਪਣੀ ਮਾਂ ਨੂੰ ਕਿਉਂ ਖਤਮ ਕਰ ਦਿੱਤਾ, ਉਹਨੇ ਇੰਨੀ ਘਟੀਆ ਕਰਤੂਤ ਕਿਉਂ ਕੀਤੀ, ਇਹ ਪੂਰਾ ਮਾਮਲਾ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਊਗਾ, ਕਿਉਂਕਿ ਪਹਿਲ ਪ੍ਰਥਮੇ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਦਾ ਘਰੇਲੂ ਕਲੇਸ਼ ਚੱਲਦਾ ਸੀ, ਜਿਹਦੇ ਕਰਕੇ ਇਹ ਸਾਰੀ ਜਿਹੜੀ ਘਟਨਾ ਉਹ ਵਾਪਰੀ ਆ।